ਹਾਂਜੀ ਸਤਿ ਸ੍ਰੀ ਅਕਾਲ ਅਲੱਗ-ਅਲੱਗ ਲੋਕੇਸ਼ਨ ਦੇ ਵਿੱਚ ਖਰੜ ਸਿਟੀ ਦੇ ਵਿੱਚ ਖਰੜਾ ਖੇਰ ਦੇ ਵਿੱਚ ਘਰ ਲੈ ਕੇ ਆ ਰਹੇ ਹਾਂ ਜਿੱਲੇ ਵੀ ਹੁਣ ਤੱਕ ਦਿਖਾਈ ਅਲੱਗ-ਅਲੱਗ ਹੈ ਇਹ 4 BHK 92 ਘਰ ਚ ਬਣਿਆ ਵਾ ਤੇ ਕੰਮ ਚੱਲ ਰਿਹਾ ਹਲੇ ਤੇ ਚੱਲਦੇ ਹੋਏ ਕੰਮ ਦੇ ਵਿਚਾਰ ਵੀ ਦਿਖਾਈਏ ਸਾਨੂੰ ਕੀ ਬਣਿਆ ਉਹ ਤੁਹਾਨੂੰ ਦਿਖਾ ਫਰੰਟਾ ਸਾਰਾ ਉਹ ਦਿਖਾ ਦੂੰ ਦੁੱਲੀਆਂ-ਦੁੱਲੀਆਂ ਗਲੀਆਂ ਨੇ ਇਹ ਕਿ ਫੋਟੋ ਬਹੁਤ ਸੋਹਣਾ ਏਰੀਆ ਹੈ ਆ ਜੀ ਕੰਮ ਵੀ ਚੱਲ ਰਿਹਾ ਬਹੁਤ ਸੋਹਣਾ ਜਿਹੜਾ ਇਹਨਾਂ ਨੇ ਕੋਲ ਕਰ ਰਹੀ ਹੈ ਇੱਧਰ ਆਪਣੀ ਐਂਟਰੀ ਆ ਗਈ ਹੈ ਅੰਦਰ ਐਂਟਰੀ ਆਉਂਦੇ ਦਾ ਜਿਹੜਾ ਹਾਲ ਵਗੈਰਾ ਬਹੁਤ ਸੋਹਣਾ ਜਿਹੜਾ ਇੱਥੇ ਐਨਸੀ ਦਾ ਕੰਮ ਇੱਥੇ ਜਿਹੜਾ ਪੀਵੀਸੀ ਦਾ ਕੰਮ ਬਹੁਤ ਸੋਹਣਾ ਕਰਿਆ ਇੱਕ ਇੱਥੇ ਆ ਗਿਆ ਤਾਂ ਥੋੜੇ ਹੈ ਗਿਆ ਇਹਦਾ ਪੈਸ਼ਟਜ ਹੈ ਤੇ ਆਪਾਂ ਇਧਰ ਰੂਮ ਆ ਗਏ ਥੋੜੇ ਝੁਲੇ ਤੇ ਇਧਰ ਐਲਸੀਬੀ ਦਾ ਇਹ ਬਣਿਆ ਹੋਇਆ ਬਹੁਤ ਸੋਹਣਾ ਸਿਸਟਮ ਹੈ ਤੇ ਇਧਰ ਕੱਪਵਾਰਡ ਹੈ ਕੱਪਵਾਰਡ ਅਨੇ ਜਿਹੜਾ ਬੈਟ ਬੈਟਲਾ ਕਿਹੜਾ ਰੂਮੋਂ ਬੜਾ ਖਿਲੜਦਾ ਹੋ ਜਾਂਦਾ ਹੈ ਤੇ ਕੱਪਵਾਰਡ ਉੱਪਰ ਤੱਕ ਕਵਰ ਕੀਤੀ ਹੋਇਆ ਇਧਰ ਬਾਥਰੂਮ ਆ ਗਿਆ ਨਾਲ ਹੀ ਅੱਜ ਦੂਜੇ ਰੂਮ ਤੇ ਲੈ ਕੇ ਜੀ ਆ ਇਹ ਹੈਗਾ ਬਿਲਡਰ ਨੂੰ ਤੇ ਇਹ ਨਾਲ ਹੈਗਾ ਪਰਨ ਵਾਲਾ ਰੂਮ ਹੈ ਇਹਦੇ ਵਿੱਚ ਵੀ ਉਦਾਂ ਹੀ ਬੈਡਰ ਤੇ ਕਪਬੋਰਡ ਉੱਪਰ ਡਾਉਨ ਸੀਲਿੰਗ ਦਾ ਵੀ ਕੰਮ ਬਹੁਤ ਸੋਹਣਾ ਹੋਇਆ ਵਾ ਤੇ ਇਧਰ ਐਲ ਸੀ ਡੀ ਆ ਗਈ ਇਧਰ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਤੇ ਤਾਂ ਇਧਰ ਇਹ ਜਿਹੜਾ ਵਾਸ਼ਿੰਗ ਏਰੀਆ ਆ ਗਿਆ ਕਿਉਂਕਿ ਜਿਹੜੇ ਚਟìਗੜ੍ਹ ਉਹਾਰੇ ਨੌਕਰੀਆਂ ਕਰਦੇ ਉਹਨਾਂ ਨੂੰ ਜ਼ਿਆਦਾਤਰ ਆਉਂਦਾ ਵੀ ਸਾਨੂੰ ਬਾਰੇ ਘਰ ਦਾ ਸਾਇਟ ਤੇ ਜਿੱਥੇ ਜਰੂਰ ਮਗਾਂ ਮੰਦਰੀ ਆਪ ਕੋ ਉਪਰ ਸਦੀ ਰਖਾਈ ਹੋਤ ਆ। ਆਹ ਗੇਟ ਵਗੈਰਾ ਬਹੁਤ ਛੋਟੇ ਜਿਹੇ ਜਰੂਰ ਨਾਲ ਕੰਮ ਕਰਾਇਆ ਦਾ। ਇੱਧਰ ਵੀ ਜਿਹੜਾ ਜਿੱਦਾਂ ਮੌਂਟਰੀ ਹੁੰਦੀ ਹੈ ਉੱਤੇ ਅੱਗੇ ਤੇ ਉੱਪਰ ਦਾ ਕੰਮ ਬੜਾ ਸ਼ਾਨਦਾਰ ਟੁਕਰੀਏ ਡਾਂਸ ਸੀਲਿੰਗ ਹੈ ਬਈ ਬਹੁਤ </body> ਬੜੀ ਮਰੀਪਿਆ ਬਾਹਰੋਂ ਜਿਹੜਾ ਚਾਨਾ ਗੁਜ਼ਰਦੀ ਇਧਰ ਜਿਹੜਾ ਕੈਸਰੀ ਦਾ ਕੰਮ ਹੋਇਆ ਐਂ ਲੀ ਜਿ ਲੱਗਣੀ ਹੈ ਪੀਸੀ ਦਾ ਕੰਮ ਬਹੁਤ ਸੋਹਣਾ ਹੋਇਆ ਹੈ ਇਧਰ ਵੀ ਜਿਹੜਾ ਤੇ ਕਿਚਨ ਆ ਗਿਆ ਇਹ ਹਾਲ ਦੇ ਨਾਲ ਰੂਮ ਆ ਗਿਆ। ਇਹਦੇ ਰੂਮ ਬਹੁਤ ਸ਼ਾਨਦਾਰ ਬਣਿਆ ਹੋਇਆ ਹੈ। ਤੇ ਪਿੱਛੇ ਆ ਗਿਆ ਆਪਣਾ ਕਵਰਟ ਵਾਸ਼ਰੂ। ਆਹ ਨੂੰ ਤੇ ਇਧਰ ਸਾਰੇ ਕੂਟੇ ਜਿਹੜੇ ਡਾਊਨ ਸੀਲਿੰਗ ਦਾ ਕੰਮ ਬਾਖਮਾਰ ਜਿਹੜਾ ਲੈਂਟਾ ਬਗੜਾ ਦਾ ਪੂਰਾ ਹੋ। ਐਤੋਂ ਪਿੱਛੇ ਸਾਰਾ ਏਰੀਆ ਆ ਗਿਆ। ਲੱਕੜ ਤੋਂ ਲੈ ਕੇ ਪੀਵੀਸੀ ਤੋਂ ਲੈ ਕੇ ਪੈਲਾ ਤੋਂ ਲੈ ਕੇ ਡੌਂਗ ਸੀਲਿੰਗ ਤੋਂ ਲੈ ਕੇ ਜਿਹੜਾ ਸਾਰਾ ਕੰਮ ਬਹੁਤ ਧੂਰ ਨਾਲ ਕਰਿਆ ਹੈ ਇਹ ਸਾਰਾ ਰਿਹਾਇਸ਼ੀ ਏਰੀਆ ਪਰਿਵਾਰ ਸਾਰੇ ਰਹਿੰਦੇ ਆ ਬਹੁਤ ਸੰਘਣਾ ਤੇ ਜਿਹਦਾ ਮਨ ਨੂੰ ਲੱਗਦਾ ਏਰੀਆ ਤੇ ਜਿਹੜੇ ਚੰਡੀਗੜ੍ਹ ਮੁਹਾਲੀ ਨੌਕਰੀਆਂ ਵੀ ਕਰਦੇ ਉਹਨਾਂ ਨੂੰ ਇਹ ਦੇਦੇ ਪੈਂਦਾ ਉਹ ਸਾਰੇ ਨਾਲ ਜਿੱਥੇ ਵੀ ਨੰਬਰਾਂ ਦੇ ਸੰਪਰਕ ਕਰਕੇ ਇਹ ਸੋਹਣੀ ਕੋਠੀ ਦੇ ਮਾਲਕ ਪਾ ਸਕਦੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ